ਇਹ ਜੀ ਪਰਸੋਂ ਰਾਤ ਦੀ ਗੱਲ ਹੈ ਜੀ, ਜਿਹੜਾ ਆਪਣਾ ਜਿਹੜਾ ਮ੍ਰਿਤਕ ਹੈ ਜੀ ਜੇ ਜਗਪਾਲ ਸਿੰਘ, ਉਹ ਸਾਨੂੰ ਇੰਟੀਮੇਸ਼ਨ ਆਈ ਸੀ ਵੀ ਉਹਦਾ ਵੀ ਫਾਦਰ ਨੇ ਉਹਦੇ ਕਹੀ ਮਾਰੀ ਰਾਤ ਨੂੰ ਸੁੱਤੇ ਪਏ, ਉਹ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ। ਜੇ ਕਾਰਨ ਫਾਦਰ ਨੇ ਰਾਤ ਨੂੰ ਉਹਦੇ ਕਸੀ ਮਾਰ ਕੇ ਸਿਰ 'ਤੇ ਅਤੇ ਉਹਨੂੰ ਗੰਭੀਰ ਜ਼ਖਮੀ ਕਰਤਾ ਸੀ, ਜੋ ਇਲਾਜ ਲਈ ਉਹਦੀ ਵਾਈਫ ਦੇ ਨਾਲ ਗੁਆਂਢੀਆਂ ਮਿਲ ਕੇ ਹਸਪਤਾਲ ਦਾਖਲ ਕਰਾਤਾ ਸੀ, ਜਿਹਦੀ ਕੱਲ੍ਹ ਦੌਰਾਨ ਇਲਾਜ ਪੀਜੀ ਰਾਹ ਜਾਂਦੇ ਉਹਦੀ ਮੌਤ ਹੋ ਗਈ ਜੀ।
ਕੀ ਪੂਰਾ ਮਾਮਲਾ ਕੀ ਹੋਇਆ ਜੀ ਹੁਣ?
ਇਹਦਾ ਵਜ੍ਹਾ ਰੰਜਿਸ਼ ਜਿਹੜੀ ਸਾਨੂੰ ਇਨੀਸ਼ੀਅਲ ਸਟੇਜ 'ਤੇ ਇਹ ਪੁੱਛਗਿੱਛ ਕਰਕੇ ਪਤਾ ਲੱਗਿਆ, ਇਹਨਾਂ ਦਾ ਆਪਸ 'ਚ ਕੋਈ ਦਾਤੀ ਵਾਲਾ ਪੱਖਾ ਸੀ, ਉਹਦੇ ਬੰਦ ਕਰਨ ਕੋ ਇਹ ਬਾਹਰ ਚਲ ਗਿਆ, ਉਹ ਦਾਤੀ ਵਾਲੇ ਪੱਖੇ 'ਤੇ ਜਾਲੀ ਨਹੀਂ ਲੱਗੀ ਸੀ, ਤਾਂ ਕਰਕੇ ਉਹਨਾਂ ਨੇ ਜਦੋਂ ਬੰਦ ਕਰਤਾ ਪੱਖਾ, ਉਸੇ ਗੱਲ ਤੋਂ ਉਹਨੇ ਬਹਿਸ ਹੋ ਗਈ। ਬਹਿਸ ਤੋਂ ਬਾਅਦ ਜਦੋਂ ਉਹ ਸੋ ਗਿਆ ਜਾ ਕੇ, ਤਾਂ ਉਹਦੇ ਫਾਦਰ ਨੇ ਆ ਕੇ, ਮਲਕੀਤ ਸਿੰਘ ਨੇ ਰਾਤ ਨੂੰ ਸੁੱਤੇ ਪਏ ਦੇ ਸਿਰ 'ਚ ਕਹੀ ਮਾਰੀ ਜੀ।
ਕੀ ਮੁਕੱਦਮਾ ਦਰਜ ਕੀਤਾ ਕੋਈ ਤਾਂ?
ਹਾਂਜੀ, ਮੁਕੱਦਮਾ ਕਤਲ ਦਾ ਅਸੀਂ ਦਰਜਾ ਇਰਾਦਾ ਕਤਲ ਦਾ 103 BNS ਦਾ, ਜਿਹੜੀ ਪੁਰਾਣੀ 302 IPC ਦਾ ਤਹਿਤ ਮਲਕੀਤ ਸਿੰਘ ਦੇ ਖਿਲਾਫ ਦਰਜ ਕਰਕੇ ਮੁਕੱਦਮਾ ਦਰਜ ਕਰਤਾ।
ਤੇ ਉਹਦੀ ਅਰੈਸਟ ਵਗੈਰਾ ਪਾਈ?
ਹਾਂਜੀ, ਅਰੈਸਟ ਪੈ ਚੁੱਕੀ ਜੀ।
ਕੀ ਹਾਲਾਤ ਕੀ ਨੇ ਘਰ ਦੇ ਜਿਸ ਤਰ੍ਹਾਂ?
ਇਹ ਜਿਹੜਾ ਆਪਣਾ ਜਗਪਾਲ ਸਿੰਘ ਸੀ, ਇਹ ਆਪਣਾ ਰਾਣੀ ਧੀ ਕੋਲੇ ਜਿਹੜਾ ਫੋਰੈਸਟ ਦਾ ਉਹਦੇ 'ਚ ਲੱਗਿਆ ਹੋਇਆ ਸੀ ਕੰਟਰੈਕਟ ਬੇਸ 'ਤੇ ਫਿਲਹਾਲ, ਅਤੇ ਘਰੇ ਗਰੀਬ ਪਰਿਵਾਰ 'ਚੋਂ ਨੇ ਸਾਰੇ। ਹਾਂਜੀ।
ਤੇ ਬੱਚੇ ਬੁੱਚੇ ਕੀ?
ਬੱਚੇ ਦੋ ਬੱਚੇ ਨੇ, ਇੱਕ 5 ਸਾਲ ਦਾ, ਇੱਕ 2 ਸਾਲ ਦਾ।
ਗ੍ਰਿਫਤਾਰੀ ਹੋਈ ਹੈ?
ਹਾਂਜੀ, ਗ੍ਰਿਫਤਾਰੀ ਹੋ ਗਈ ਮਲਕੀਤ ਸਿੰਘ ਦੀ ਜੀ।
ਕਿੱਥੋਂ ਗ੍ਰਿਫਤਾਰ ਕੀਤਾ ਹੈ?
ਇਹਨੂੰ ਇਹਦੇ ਘਰਦਿਆਂ ਨੇ ਪੇਸ਼ ਹੀ ਕਰਤਾ ਲਿਆ ਕੇ। ਹਾਂਜੀ।